ਜਿੱਦਣ ਖਾਲਿਸਤਾਨ ਬਣਨਾ ਹੋਇਆ ਫਿਰ ਰਾਜਾ ਵੜਿੰਗ ਰੋਕ ਲੂ? ਫਿਰ ਇਹ ਦਿੱਲੀ ਜਾ ਕੇ ਬਹਿ ਜਾਊਗਾ। ਯਹੂਦੀਆਂ ਦਾ ਇਜ਼ਰਾਈਲ ਬਣਾਤਾ ਅਗਲਿਆਂ ਨੇ, ਅਮਰੀਕਾ ਨੇ। ਜਿੱਦਣ ਬਣਾਉਣਾ ਹੋਇਆ ਨਾ, ਜਿਹੜੇ ਸਾਰੇ ਦੁਨੀਆ ਦਾ ਸਰਪੰਚ, ਉਹਨੇ ਦਸ ਮਿੰਟ ਨਹੀਂ ਲਾਉਣੇ ਬਣਾਉਣ ਲੱਗੇ।
ਤੇ ਮੁੰਡਾ ਵੀ ਅੰਮ੍ਰਿਤਪਾਲ ਆ ਗਿਆ। ਪੈਂਤੀ ਸਾਲ ਕਿੱਥੇ ਸੀਗਾ ਜਦੋਂ ਗੁਰੂ- ਜਦੋਂ ਗ੍ਰੰਥ ਸਾਹਿਬ ਮਹਾਰਾਜ ਪਾੜਿਆ ਜਾ ਰਿਹਾ ਸੀ, ਬੇਅਦਬੀ ਹੋ ਰਹੀ ਸੀ, ਬਰਗਾੜੀ ਦੇ ਮੋਰਚੇ ਲੱਗੇ ਸੀ, ਉਦੋਂ ਕਿੱਥੇ ਸੀ ਮੁੰਡਾ? ਦੁਬਈ ਚ ਉਦੋਂ ਦਾੜ੍ਹੀ ਸ਼ੇਵ ਕਰਕੇ ਬੈਠਾ ਹੁੰਦਾ ਸੀ ਨਿਆਰੇ ਲੈਂਦਾ। ਹੁਣ ਇੱਕੋ ਦਮ ਤੁਸੀਂ ਆਖਿਆ ਇਹ ਆ ਗਿਆ ਵਾਰਸ। ਉਹ ਜਿਹੜੇ ਸੰਤ ਹੁੰਦੇ ਆ ਨਾ, ਉਹ ਸ਼ਹਾਦਤਾਂ ਦੇ ਦਿੰਦੇ, ਉਹ ਰਾਜਨੀਤੀ 'ਚ ਨਹੀਂ ਆਉਂਦੇ। ਸਮਝੋ ਮੇਰੀ ਗੱਲ, ਇਹਦਾ ਸਾਡੇ ਵਰਗਾ ਹੀ ਹੈ।
ਜਿੱਦਣ ਖਾਲਿਸਤਾਨ ਬਣਨਾ ਹੋਇਆ ਫਿਰ ਰਾਜਾ ਵੜਿੰਗ ਰੋਕ ਲੂ? ਫਿਰ ਇਹ ਦਿੱਲੀ ਜਾ ਕੇ ਬਹਿ ਜਾਊਗਾ। ਯਹੂਦੀਆਂ ਦਾ ਇਜ਼ਰਾਈਲ ਬਣਾਤਾ ਅਗਲਿਆਂ ਨੇ, ਅਮਰੀਕਾ ਨੇ। ਜਿੱਦਣ ਬਣਾਉਣਾ ਹੋਇਆ ਨਾ, ਜਿਹੜੇ ਸਾਰੇ ਦੁਨੀਆ ਦਾ ਸਰਪੰਚ, ਉਹਨੇ ਦਸ ਮਿੰਟ ਨਹੀਂ ਲਾਉਣੇ ਬਣਾਉਣ ਲੱਗੇ। ਤੇ ਮੋਦੀ ਹੋਣੀ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਤਾਲਿਬਾਨ ਨੇ ਅਫਗਾਨਿਸਤਾਨ 'ਚ ਰਾਜ ਕੀਤਾ ਨਾ ਅਮਰੀਕਾ ਨੂੰ ਹਰਾ ਕੇ, ਕਰਦੇ ਫਿਰਦੇ ਨਾ ਸਵਾਗਤ। ਇਹੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਕਹਿੰਦੀ ਆ ਵੀ ਅਸੀਂ ਦੇਸ਼ ਅਖੰਡ ਹੈ, ਇਹੀ ਹਾਰ ਪਾਉਂਦੇ ਤੁਹਾਨੂੰ ਮੈਂ ਦਿਖਾਊਂ। ਤੇ ਅੱਜ ਤਾਮਿਲਨਾਡੂ 'ਚ ਇਹ ਕੱਲਾ ਭਾਰਤ ਦੀ ਭਾਰਤ ਦੇ ਵਿੱਚ ਪੰਜਾਬ ਦੀ ਪ੍ਰੋਬਲਮ ਨਹੀਂ, ਚੌਦਾਂ ਹੋਰ ਮੂਵਮੈਂਟਸ ਇਸ ਦੇਸ਼ ਦੇ ਵਿੱਚ ਚੱਲ ਰਹੀਆਂ ਨੇ। ਨਾਰਥ ਈਸਟਰਨ ਸਟੇਟ ਦੇ ਵਿੱਚ ਸਾਰੀਆਂ 'ਚ ਇਹ ਰੌਲਾ। ਉਹ ਕਹਿੰਦੇ ਅਸੀਂ ਤਾਂ ਇੰਡੀਅਨ ਹੈ ਹੀ ਨਹੀਂ। ਇਹ ਸਾਰੇ ਜਗ੍ਹਾ ਹੀ ਪ੍ਰੋਬਲਮ ਆ, ਕਿਉਂਕਿ ਜਦੋਂ ਤੱਕ ਤੁਸੀਂ ਲੋਕਾਂ ਨੂੰ ਡੈਮੋਕ੍ਰੈਟਿਕ ਰਾਈਟਸ ਨਹੀਂ ਦਓਗੇ। ਹੁਣ ਅਮਰੀਕਾ ਵੀ ਸਮੂਹ ਆ ਨਾ, ਉੱਥੇ ਜਿਹੜੀਆਂ ਸਟੇਟਸ ਨੇ ਉਹਨਾਂ ਕੋਲ ਪਾਵਰ ਜ਼ਿਆਦਾ ਨੇ, ਉਹਨਾਂ ਕੋਲ ਅਧਿਕਾਰ ਜ਼ਿਆਦਾ ਨੇ, ਉੱਥੇ ਲੋਕਾਂ ਦੇ ਅਧਿਕਾਰ ਦੀ ਲੜਾਈ ਠੀਕ ਆ। ਕਾਰਪੋਰੇਟਸ ਉੱਥੇ ਨੇ, ਕੈਨੇਡਾ ਦੇ ਵਿੱਚ ਕਾਰਪੋਰੇਟਸ ਨੇ, ਪਰ ਲੋਕਾਂ ਦੇ ਸਿਵਲ ਰਾਈਟਸ ਨਾਲ ਕਦੇ ਸਮਝੌਤਾ ਨਹੀਂ।